ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਇਸ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਆ। ਮੈਂ ਹੁਣ ਬੈਠਾ ਹੋਇਆ ਪਦਮ। ਰਾਤ ਆਪਣੇ ਕੱਲ੍ਹ ਸੱਜਣ ਮਿੱਤਰ ਆ ਗਏ ਸੀ ਪਟਿਆਲੇ ਵਾਲੇ, ਤੇ ਮੈਂ ਉਹਨਾਂ ਦੇ ਨਾਲ ਆ ਗਿਆ ਸੀ ਪਦਮ ਤੱਕ। ਹੁਣ ਆਪਾਂ ਪਦਮ ਘੁੰਮਦੇ ਹਾਂ। ਇੱਥੇ ਇੱਕ ਸਾਨੀ ਝੀਲ ਆ, ਕੁਛ ਮੋਨੈਸਟਰੀ ਆ, ਕਈ ਥਾਵਾਂ ਨੇ ਦੇਖਣ ਵਾਲੀਆਂ, ਉਹ ਦੇਖਦੇ ਹਾਂ। ਤੇ ਪੰਜ ਛੇ ਜਣੇ ਆਪਾਂ ਅੱਜ, ਸੋਹਣਾ ਜੀ ਲੱਗਿਆ ਹੋਇਆ। ਬਹੁਤ ਦਿਨਾਂ ਬਾਅਦ ਸੱਜਣ ਮਿੱਤਰ ਮਿਲੇ ਆ, ਮਤਲਬ ਬਾਰਾਂ ਤੇਰਾਂ ਦਿਨ ਹੋ ਗਏ ਮੈਨੂੰ ਘਰੋਂ ਤੁਰੇ ਨੂੰ। ਤੇ ਹੁਣ ਆਪਾਂ ਚੱਲਦੇ ਹਾਂ ਇੱਥੋਂ। ਅੱਜ ਆਪਾਂ ਪਦਮ ਦਾ ਆਲਾ ਦੁਆਲਾ ਦੇਖਦੇ ਹਾਂ ਸਾਰਾ। ਆਸੇ ਘਟ ਦੀ ਜੱਤ ਕਿੰਨਾ ਕਾਹਲਾ ਪੈਂਦਾ ਨਾ।
ਹੂੰ, ਘਬਰਾਹਟ ਜਿਹੀ ਹੋ ਜਾਂਦੀ ਨਾ।
ਘਬਰਾਹਟ ਹੁੰਦੀ ਹੈ ਨਾ, ਨਾ ਕੋਈ ਸਵਾਦ ਇੱਥੇ ਤਾਂ ਮਾੜਾ ਜਿਹਾ ਸਵਾਦ ਆਈ ਜਾਂਦਾ, ਹਾਈ ਅਲਟੀਟਿਊਡ ਤੇ ਕੋਈ ਸਵਾਦ ਹੀ ਨਹੀਂ ਲੱਗਦਾ ਕੁਛ ਵੀ। ਤਰੀਕ ਹੈਗੀ ਅੱਜ ਜੀ ਸੋਲਾਂ ਜੂਨ ਤੇ ਦੋ ਹਜ਼ਾਰ ਪੱਚੀ, ਤੇ ਸਾਡਾ ਮੁੰਡਾ ਲੱਖੀ ਜ਼ੀਰੋ, ਲੱਖੀ ਸਿਫਰ। ਕਿਵੇਂ ਲੱਖੀ ਬਾਈ?
ਬਹੁਤ ਵਧੀਆ ਵੀਰੇ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਵੀਰੇ।
ਪਹਿਲੀ ਵਾਰੀ ਪਹਿਲਾਂ ਇਸ ਮੇਰੇ ਸਾਡੇ ਨਾਲ, ਮੇਰੇ ਤੇ ਆਕਾਸ਼ ਨਾਲ ਗੁਰਦੀਪ ਆਇਆ ਸੀ ਕਿ ਤੂੰ ਆਇਆ ਸੀ?
ਪਹਿਲਾਂ ਗੁਰਦੀਪ ਆਏ ਸੀ ਵੀਰੇ।
ਗੁਰਦੀਪ ਸੀ ਹਨਾ। ਤੂੰ ਪਹਿਲਾਂ ਆਇਆ ਇੱਧਰ?
ਨਹੀਂ, ਪਹਿਲਾਂ ਨਹੀਂ ਆਇਆ ਹੈਗਾ ਮੈਂ ਇੱਧਰ।
ਅੱਛਾ, ਉਹ ਗੁਰਦੀਪ ਸੀ ਫਿਰ ਪਹਿਲਾਂ ਆਇਆ ਸੀ ਮੈਂ ਤੇ ਆਕਾਸ਼।
ਹਾਂ,
ਤੇ ਹੁਣ ਆਪਾਂ ਚੱਲਦੇ ਹਾਂ, ਸਾਰੇ ਸੱਜਣ ਮਿੱਤਰ ਘੁੰਮਦੇ ਹਾਂ ਸ਼ਹਿਰ ਪਦਮ। ਤੇ ਆਪਾਂ ਪਹਿਲਾਂ ਝੀਲ ਚੱਲੀਏ ਨਾ।
ਝੀਲ ਚੱਲਦੇ ਹਾਂ ਬਈ।
ਹਾਂ ਠੀਕ ਹੈ, ਕਰਦੇ ਕਰਦੇ ਬਾਈ ਕਰਦੇ, ਜਿਵੇਂ ਤੇਰਾ ਜਿਵੇਂ ਤੇਰਾ ਰਾਂਝਾ ਰਾਜੀ ਉਵੇਂ ਕਰ ਲਾ।
ਐਂ ਜੇ ਕਰਦੀ ਬੰਦ? ਕਰ ਦਿਓ ਜੀ ਬੰਦ।
ਠੀਕ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਸਾਰੇ ਜਣੇ, ਤੇ ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਵੀਡੀਓ ਕਿਵੇਂ ਲੱਗਦੀਆਂ। ਤੇ ਉਹ ਕੰਪਲੇਂਟ ਘੱਟ ਕਰਿਆ ਕਰੋ ਵੀ ਤੂੰ ਬੋਲਦਾ ਘੱਟ। ਮੈਂ ਸੱਚੀ ਮੁੱਚੀ ਘੱਟ ਬੋਲਦਾ ਬਾਈ, ਮੈਂ ਤਾਂ ਬੋਲਿਆ ਹੀ ਨਹੀਂ ਜਾਂਦਾ। ਇੱਕ ਜਦੋਂ ਸਾਹ ਚੜਿਆ ਹੋਵੇ ਉਦੋਂ ਤਾਂ ਜਮਾਂ ਹੀ ਮੱਤ ਵੱਜੀ ਹੁੰਦੀ ਆ, ਤੂੰ ਵੀ ਨਹੀਂ ਆਵਾਜ਼ ਨਿਕਲਦੀ। ਚੱਲ ਬਈ ਕਰ ਲਖਵਿੰਦਰ ਤੂੰ। ਹੂੰ
ਲਾਸਟ ਲਾ ਤੁਹਾਡਾ ਨਾ।
ਤੇ ਸਮਾਨ ਆਪਣਾ ਖਿਲਰਿਆ ਪਿਆ ਕਮਲੀ ਦੇ ਝਾਟਿਆਂ ਨੂੰ, ਇਹ ਆਪਾਂ ਹੱਥ ਨੇ ਸੈੱਟ ਕਰਾਂਗੇ ਨਾ। ਹੁਣ ਚੱਲਦੇ ਆਂ।
ਆ ਚੱਕਣੀ।
ਮਾਰੇ ਮੰਗਾਏ ਲੰਘ ਜਾ ਵਿੱਚ ਦੀ, ਇੱਥੇ ਤਾਂ ਫਿਲਮ ਸ਼ੂਟ ਹੋਈ ਜਾਂਦੀ ਆ।
ਤੂੰ ਫੇਰ।
ਟੋਪੀ ਰੱਖਦੀ ਹੈ।
ਟੋਪੀ ਨਹੀਂ ਕੋਈ ਨਹੀਂ, ਲੈ ਲਓ ਵੀਰੇ ਲੈਣੀ ਤਾਂ। ਚੱਲੀਏ ਆਪਾਂ।
ਫਿਰ ਹੈਲਮਟ ਵੀ ਲੈਣਾ ਨਾ।
ਹਾਂ, ਤੇਰੇ ਹੈਲਮਟ ਲੈਣਾ ਪਊਗਾ। ਹਾਂ ਬਾਈ, ਵੀਡੀਓ ਬਾਈ ਤੂੰ ਵਾਲ ਲਵਾਏ ਆ ਕਿਉਂ ਹੀ ਆਇਆ ਤੇਰੇ?
ਵਾਲ ਲਵਾਇਆ ਬਈ।
ਲਵਾਏ ਆ?
ਹਾਂ।
ਹਾਂ, ਅਗਲੇ ਪਾਸਾ ਇਹ ਰਲਦਾ ਹੀ ਨਹੀਂ ਨਾ,
ਇਹ ਹਜੇ ਹੁਣੀ ਹੁਣੀ ਲਵਾਇਆ ਬਈ।
ਜਿਵੇਂ ਝੋ ਮੱਚੇ ਝੋਨੇ ਚ ਆਪਾਂ ਡੱਕੇ ਲਾਏ ਹੁੰਦੇ, ਉਹ ਰਲਦੇ ਨਹੀਂ ਨਾ, ਉਵੇਂ ਹੋਇਆ ਪਿਆ ਕੰਮ ਅਜੇ ਤੱਕ।
ਉਵੇਂ ਨਹੀਂ ਹਜੇ ਨਾ। ਹੋ ਜਾਣਗੇ ਸੈੱਟ ਹੌਲੀ ਹੌਲੀ।
ਹਾਂ ਹਾਂ, ਠੀਕ ਹੈ ਵੀਰੇ। ਇਹ ਸੱਜਣ ਮਿੱਤਰ ਵੀ ਦੋਵੇਂ ਜਣੇ ਆਪਣੇ ਨਾਲ ਨੇ। ਤੂੰ ਲਿਫਾਫੇ ਕੋ ਪਾਲੇ ਬਾਈ ਪੈਰਾਂ ਤੇ, ਸੁੱਕ ਜਾਣਗੇ ਬੂਟ ਤਾਂ ਬਾਈ।
ਬੂਟ ਗਿੱਲੇ ਸੀ। ਹੁਣ ਸੁੱਕੇ ਨੇ ਤਾਂ ਲਾ ਲਾਂਗੇ, ਆਪਾਂ ਵੀ ਚੱਲਾਂਗੇ।
ਹਾਂ, ਇਹ ਵੀ ਠੀਕ ਆ। ਚਲੋ ਬਾਈ ਫਿਰ ਚੱਲ ਗਏ ਆਪਾਂ, ਆ ਜਾਓ।
ਆਪਣਾ ਚੱਕਣੇ ਦੀ ਆਨਸਰ ਹੈਲਮਟ।
ਹੈਲਮਟ ਤੂੰ ਤਾਂ ਲੈਣਾ ਹੀ ਨਹੀਂ ਗਿਆ, ਤੇਰਾ ਵਾਲਾ ਮੈਂ ਲੈ ਲੂੰਗਾ,
ਮੈਂ ਤਾਂ ਲੈਣਾ।
ਆ ਮੇਰੇ ਕੋਲ ਹੈਗਾ।
ਤੇਰੇ ਕੋਲ ਇਹ ਹੈਗਾ। ਆ ਠੀਕ ਆ। ਮਾਹੌਲ ਜਿੰਦੇ ਦੀ ਲੋੜ ਨਹੀਂ ਵੀਰੇ, ਮੈਂ ਬਾਰੀਆਂ ਬੂਰੀਆਂ ਵੇਖ ਲਓ, ਬੰਦ ਕਰ ਦਿਓ।
ਠੀਕ ਆ, ਉਹ ਜਿੰਦਾ ਤਾਂ ਲਾ ਦੀ ਬਈ।
ਜਿੰਦਰ ਦਾ ਕੋਈ ਚੱਕਰ ਨਹੀਂ ਆ। ਆ ਜਾ ਬਾਈ।
ਇਸ ਪਿੰਡ ਦਾ ਨਾਮ ਹੈਗਾ ਕਰਛਾ, ਪਦਮ ਦੇ ਨਾਲ ਹੀ ਆ ਇਹ। ਆਪਾਂ ਇੱਥੇ ਰੁਕੇ ਹੋਏ ਸੀਗੇ। ਆ ਮੇਰੇ ਵਾਲਾ ਮੋਟਰਸਾਈਕਲ ਇਹ ਆਵਾਜ਼ ਬਹੁਤ ਕਰਨ ਲੱਗ ਗਿਆ ਯਾਰ ਹਨਾ। ਇਹਦੇ ਸਮਾਨ ਤਾਂ ਹੈ ਨਹੀਂ ਆਪਣਾ ਕੀਮਤੀ ਕੋਈ ਜੇ ਮੈਂ ਰੱਖਿਆ ਹੋਣਾ।
ਲੋਕ ਤਾਂ ਹੈਗਾ ਇਹ ਬਾਈ, ਚਾਬੀ ਕੱਢ ਲਿਆਇਓ।
ਆਉਂਦੇ ਬਾਈ ਹੋਰੀ ਉਹ। ਚੱਲ ਬਈ, ਆਪਾਂ ਤਾਂ ਵਿਹਲੇ ਹੋ ਗਏ। ਨਾਲੇ ਕਿਤੇ ਕਹਿੰਦਾ ਫਿਰ ਉੱਧਰ ਜਾਣਾ ਸ਼ੀਲਾ ਵਾਟਰਫਾਲ ਤੇ।
ਸੋਹਣੇ ਸੋਹਣੇ ਮੁੰਡਿਆਂ ਨੂੰ ਕੀ ਚਾਹੀਦਾ, ਸੋਹਣੇ ਸੋਹਣੇ।
ਪਦਮ yanskar ਵੈਲੀ ਦਾ ਇੱਕ ਬਹੁਤ ਮਸ਼ਹੂਰ ਤੇ ਸੋਹਣਾ ਸ਼ਹਿਰ ਆ। ਪਦਮ ਇਸ ਸ਼ਹਿਰ ਦਾ ਨਾਮ ਬੋਧੀ ਗੁਰੂ ਪਦਮਾ ਸੰਭਵ ਦੇ ਨਾਂ ਤੇ ਪਿਆ। ਪਦਮ ਦੇ ਚਾਰ ਚੁਫੇਰੇ ਉੱਚੇ ਪਹਾੜ ਆ ਤੇ ਵਿਚਕਾਰ ਇਹ ਨੀਵੇਂ ਜਿਹੀ ਥਾਂ 'ਤੇ ਵਸਿਆ ਹੋਇਆ ਸ਼ਹਿਰ ਆ। ਆਸੇ ਪਾਸੇ ਇੱਥੇ ਹੋਰ ਵੀ ਕਈ ਪਿੰਡ ਨੇ ਨਿੱਕੇ ਨਿੱਕੇ, ਪਰ ਇਹ ਸਾਰਾ ਇਲਾਕੇ ਨੂੰ ਆਪਾਂ ਪਦਮ ਹੀ ਕਹਿ ਸਕਦੇ ਹਾਂ। ਉਹ ਸਾਹਮਣੇ ਜਿਹੜੇ ਕਮਰੇ 'ਚ ਦਿਸਦੇ ਆ, ਉਹ ਪਦਮ ਦਾ ਬਾਜ਼ਾਰ ਆ। ਹੁਣ ਆਪਾਂ ਇੱਥੋਂ ਜਾਵਾਂਗੇ, ਸਾਨੀ ਝੀਲ ਆ ਇੱਕ, ਸ਼ੀਲਾ ਵਾਟਰਫਾਲ ਦੇਖਣ ਵਾਲਾ, ਉਹ ਦੋ ਤਿੰਨ ਚੀਜ਼ਾਂ ਹੈਗੀਆਂ ਉੱਥੋਂ ਦੀਆਂ ਮਸ਼ਹੂਰ, ਉਹ ਦੇਖਦੇ ਹਾਂ। ਪਦਮ ਸ਼ਹਿਰ ਤੋਂ ਪੰਜ ਛੇ ਕਿਲੋਮੀਟਰ ਵਾਟ ਕਾਰਗਿਲ ਵਾਲੇ ਰਾਹ 'ਤੇ ਬਣੀ ਹੋਈ ਹੈ ਸਾਨੀ ਝੀਲ।
ਇਹ ਆ ਪਦਮ ਦੀ ਸਾਨੀ ਝੀਲ।
ਇਹ ਝੀਲ ਵੀ ਇਹਨਾਂ ਦੀ ਧਾਰਮਿਕ ਝੀਲ ਆ, ਇਹਦੀ ਇਹ ਮਾਨਤਾ ਕਰਦੇ ਆ। ਉਹ ਵਿਚਕਾਰ ਸਾਹਮਣੇ ਜਿਹੜਾ ਦਿਸ ਰਿਹਾ, ਉੱਥੇ ਇੱਕ ਬੁੱਧ ਦੀ ਮੂਰਤੀ ਬਣੀ ਹੋਈ। ਉਹ ਤਾਂ ਮੈਨੂੰ ਲੱਗਦਾ ਨਾ ਉਧਰ ਲੰਘੇ ਵਾਟਰਫਾਲ ਵਾਲੇ ਪਾਸੇ। ਚਲੋ ਕੋਈ ਨਹੀਂ।
ਸਾਨੀ ਲੇਕ। ਇੱਥੇ ਵੀਰੇ ਉੱਤਰਾਖੰਡ ਤੇ ਨੇਪਾਲ ਬਹੁਤ ਜ਼ਿਆਦਾ ਲੇਬਰ ਆ ਦੋਵਾਂ ਸੂਬਿਆਂ ਦੀ।
ਤੇ ਨਾ ਮਹੀਨਾ ਇੱਕ ਥਾਂ ਤੇ ਹੀ ਰਹੇ ਬੰਦਾ ਟੈਂਟ ਲਾ ਕੇ, ਜਿਵੇਂ ਪਦਮ ਹੈਗਾ ਇੱਕ ਥਾਂ ਤੇ ਟੈਂਟ ਲਾ ਲਿਆ ਬਹਿ ਕੇ।
ਪਦਮ ਦੀ ਇਹੀ ਖਾਸੀਅਤ ਆ ਵੀ ਇਹਦੇ ਚਾਰ ਚੁਫੇਰੇ ਪਹਾੜ ਆ, ਵਿਚਾਲੇ ਵਸਿਆ ਹੋਇਆ ਬਾਈ, ਸੋਹਣਾ ਬਹੁਤ ਲੱਗਦਾ ਇਹ। ਸਾਨੀ ਝੀਲ ਉਹ ਵੀ ਹੈਗਾ, ਮੈਨੂੰ ਉਹਦੇ ਕੋਲੇ ਹੋਊਗਾ ਯਾਰ ਕੁਛ, ਮੈਨੂੰ ਲੱਗਦਾ ਖਾਣ ਪੀਣ ਵਾਲਾ ਮਾਹੌਲ ਯਾਰ। ਸਿਲੰਡਰ ਭੱਠੀਆਂ ਰੱਖੀ ਬੈਠੇ ਆ ਉਹ ਵੀ।
ਜੋਕ ਵੀਰ ਹੋਰੀ ਆਪਦਾ ਖਾਣ।
ਸਾਨੂੰ ਤਾਂ ਲੱਗਿਆ ਸੀ ਕਿਤੇ ਇਸੇ ਕੈਂਟੀਨ ਆ, ਪਰ ਇਹ ਸਾਰੇ ਸੱਜਣ ਮਿੱਤਰ ਕਾਰਗਿਲ ਤੋਂ ਆਏ ਹੋਏ ਆ। ਡੇਢ ਸੌ ਰੁਪਈਆ ਇੱਕ ਟੈਂਟ ਦੀ ਫੀਸ ਆ ਜੀ, ਤੁਸੀਂ ਇਸ ਟੈਂਟ ਲਾ ਕੇ ਰਹਿਣਾ ਤਾਂ। ਪਿਕਨਿਕ ਲਈ ਆਏ ਹੋਏ ਆ ਬਾਈ ਹੋਰੀ। ਚਲੋ ਆਜੋ, ਆਪਾਂ ਉਧਰ ਨੂੰ ਚੱਲਦੇ ਹਾਂ, ਝੀਲ ਕੰਨੀ ਹੈ ਨਾ। ਇਹ ਸਾਨੀ ਝੀਲ ਬੋਧੀ ਲੋਕ ਇਹਦੀ ਮਾਨਤਾ ਕਰਦੇ ਆ ਤੇ ਇਹ ਕਿਹਾ ਜਾਂਦਾ ਕਿ ਜਿਹੜਾ ਇਹਨਾਂ ਦਾ ਗੁਰੂ ਸੀ ਪਦਮਾ ਸੰਭਵ, ਉਹਨੇ ਇੱਥੇ ਬੈਠ ਕੇ ਭਗਤੀ ਕੀਤੀ ਸੀ। ਪਦਮ ਸ਼ਹਿਰ, ਸਾਨੀ ਝੀਲ, ਇਹ ਸਾਰੇ ਇਹਨਾਂ ਦੇ ਪਦਮਾ ਸੰਭਵ ਗੁਰੂ ਨਾਲ ਹੀ ਜੁੜੀਆਂ ਹੋਈਆਂ ਥਾਵਾਂ ਨੇ। ਧਾਰਮਿਕ ਮਹੱਤਤਾ ਦੇ ਨਾਲ ਨਾਲ ਇਹ ਜਗ੍ਹਾ ਟੂਰਿਸਟਾਂ ਵਾਸਤੇ ਵੀ ਮੇਨ ਜਗ੍ਹਾ। ਇੱਥੇ ਬਹੁਤ ਟੂਰਿਸਟ ਆਉਂਦੇ ਆ, ਕੈਂਪਿੰਗ ਵੀ ਕਰਦੇ ਆ, ਪਿਕਨਿਕ ਮਨਾਉਣ ਆ ਜਾਂਦੇ ਆ ਆਸੇ ਪਾਸੇ ਵਾਲੇ ਲੋਕ। ਕਾਰਗਿਲ ਤੋਂ ਚੱਲ ਕੇ ਲੋਕ ਉੱਧਰੋਂ ਮਨਾ- ਮਨਾਲੀ ਤੋਂ ਚੱਲ ਕੇ ਇੱਥੇ ਪਿਕਨਿਕ ਮਨਾਉਣ ਲਈ ਆਉਂਦੇ ਆ। ਇਹਦੇ ਵਿੱਚ ਵੀ ਇਹਦਾ ਯਾਰ ਕਿੰਨੇ ਕਾਗਜ਼, ਲਿਫਾਫੇ ਲਫੂਫੇ, ਕਿੰਨਾ ਕੁਝ ਪਿਆ ਨਾ ਵਿੱਚ ਲਾਇਆ।
ਫਿਲਟਰ ਫਿਲਟਰ ਲਾ ਕੇ ਸੋਹਣੀ ਕਰ ਲਾਂਗਾ।
मजा आ जाएगा, गिर जाएगा तो।
वीडियो नहीं बनाई इसने?
बना दी। अच्छा, इस लास्ट पे नहीं बनाई यार।
अरे यार यार बंदा सही यार। अब थोड़ा बैक कैमरा, ठीक है, अब बनाना, अब बनाओ।
अरे बन रही है भाई, चल लग गिर जाए यार तू।
ਹੈਲਮਟ ਮੋਟਰਸਾਈਕਲ ਤੇ ਨਹੀਂ ਪਿਆ ਸੀ ਆਪਣਾ?
ਹਾਂ।
ਹੈਲੋ ਲੱਖੂ ਸਰ,
ਹੂੰ।
ਜਾਂ ਬੈਗ ਚੱਕ ਕੇ ਲਿਆਓ ਸਾਰਾ ਲੈਂਜ ਉਹਦੇ ਉੱਤੇ।
ਖਾਣਾ ਆ ਅਸੀਂ ਲੈ ਕੇ ਨਹੀਂ ਆਣਾ ਯਾ ਅਸੀਂ।
ਉਹ ਲੈ ਆਉਣਾ।
ਭੁੱਖ ਬਹੁਤ ਲੱਗੀ, ਮੈਨੂੰ ਵੀ ਖਵਾ ਦੇ ਕੁਛ ਯਾਰ, ਖੋਹ ਪਈ ਜਾਂਦੀ ਆ।
ਤੈਨੂੰ ਨੂਡਲ ਖਵਾਉਣੇ ਉੱਥੇ ਗੁਰਦੁਆਰੇ 'ਚ ਬੈਠ ਕੇ ਆ ਗਏ। ਧੱਕੇ ਨਾਲ ਹੀ ਵੜ ਗਈ ਵਿੱਚ ਆ ਕੇ ਓਏ।
ਨਾ, ਧੱਕੇ ਨਾਲ ਨਹੀਂ, ਇੱਧਰ ਜਗ੍ਹਾ ਹੈ ਹੀ ਨਹੀਂ ਸੀ, ਮੈਂ ਖੜਨਾ ਸੀ, ਵੀਡੀਓ ਦੇਖਣੀ ਸੀ।
ਬੜੀ ਸੋਹਣੀ ਆਉਂਦੀ ਹੈ ਨਾ।
ਹੂੰ।
ਮੇਰਾ ਫੋਨ ਨਹੀਂ ਬਈ।
ਆਪਾਂ ਵਾਟਰਫਾਲ ਤੇ ਚੱਲ ਗਏ,
ਹਾਂਜੀ
ਪੂਰੀਆਂ ਰੌਣਕਾਂ ਲੱਗੀਆਂ ਹੋਈਆਂ ਨੇ। ਚਾਰਾਂ ਕੁ ਦਿਨਾਂ ਬਾਅਦ ਮੇਰੇ ਕੋਲੇ ਪੰਜਾਬ ਹੀ ਇਕੱਠਾ ਹੋ ਜਾਂਦਾ ਸਾਰਾ ਜੀ, ਲੱਗ ਜਾਂਦਾ ਵਧੀਆ। ਹੋਰ ਵਧੀਆ, ਇਹਦੇ ਨਾਲ ਮੇਰਾ ਸਫ਼ਰ ਦਾ ਸੌਖਾ ਲੰਘ ਜਾਂਦਾ, ਨਵਾਂ ਜਿਹਾ ਹੋ ਜਾਂਦਾ ਸਾਰਾ ਕੁਝ।
ਤੇਰੇ ਨਾਲ ਸਾਡਾ ਸਫ਼ਰ ਬਹੁਤ ਸੋਹਣਾ ਹੋ ਗਿਆ ਬਈ, ਤੇਰੇ ਨਾਲ ਸਾਡਾ ਸਫ਼ਰ ਬਹੁਤ ਸੋਹਣਾ ਹੋ ਗਿਆ।
ਕੀ ਵੀਰੇ? ਹਾਂ ਬਾਈ, ਤੁਹਾਡੇ ਨਾਲ ਮੇਰਾ ਵਧੀਆ ਹੋ ਗਿਆ, ਚਿੱਤ ਜਿਹਾ ਲੱਗ ਗਿਆ ਸਾਰਿਆਂ ਦਾ ਨਾ। ਜਦੋਂ ਆਏ, ਜਦੋਂ ਤੁਸੀਂ ਜਾ ਵੜਦੇ ਹੋ ਨਾ ਬਾਈ, ਜਦੋਂ ਆਪਣੇ ਨੀ ਵਿਆਹ ਕਰਕੇ ਮਗਰੋਂ ਬੰਦਾ ਵਿਹਲੇ 'ਚ ਹੋ ਜਾਂਦਾ ਤਾਂ ਕਿੰਨੇ ਦਿਨ ਜੀ ਨਹੀਂ ਲੱਗਦਾ ਹਨਾ, ਮਗਰੋਂ ਫਿਰ ਮੈਂ ਉਵੇਂ 'ਚ ਹੋ ਜਾਂਦਾ ਹੁੰਦਾ, ਮੇਲ ਮੂਲ ਜਿਹਾ ਘਰੇ ਜਾ ਵੜਦਾ ਹਨਾ, ਸਾਰਾ ਕੁਝ ਨਾਰਮਲ ਜਿਹਾ ਹੋ ਜਾਂਦਾ।
ਹਾਂ।
ਫਿਰ ਉਦੋਂ ਨਾ ਚਿੱਤ ਜਿਹਾ ਉੱਠਦਾ ਘਰ ਵਾਲਿਆਂ ਦਾ, ਯਾਰ ਰੌਣਕ ਮੇਲਾ ਜਿਹਾ ਸੀ, ਕਿੱਧਰ ਗਿਆ।
ਸਹੀ ਗੱਲ ਹੈ ਨਾ, ਵਿਆਹ ਵਾਲਾ ਕੰਮ ਹੋ ਜਾਂਦਾ ਹੈਗਾ।
ਤੁਸੀਂ ਕੱਲ ਨੂੰ ਜਾਓਗੇ ਤੇ ਕੱਲ ਨੂੰ ਬਾਈ ਹੋਰੀ ਤੁਰ ਤੁਰ ਪੈਣਗੇ, ਰਜਿੰਦਰ ਘਣੀ ਹੋਰੀ,
ਨਾ ਨਾ ਬਾਈ ਇਹ ਤਾਂ
ਠੀਕ ਹੈ, ਮਤਲਬ ਅਸੀਂ ਕੱਲ ਨੂੰ ਇੱਥੋਂ ਜਾਵਾਂਗੇ, ਤੁਹਾਡੇ ਕੋਲ ਪਰਸੋਂ ਚੌਥੇ ਤੱਕ ਕੋਈ ਨਾ ਕੋਈ ਆ ਜਾਊਗਾ ਨਾ।
ਉਹ ਪਹੁੰਚ ਜਾਣਗੇ ਮੇਰੇ ਕੋਲ ਚਾਰਾਂ ਦਿਨਾਂ 'ਚ। ਹਾਂ ਉਹ ਹਾਂ, ਉਧਰੋਂ ਆ ਜਾਣਗੇ। ਮੈਂ ਬੂਟ ਮੰਗਾਏ ਆ ਪਿੰਡੋਂ ਯਾਰ, ਆਹ ਬੂਟ ਫੇਲ ਹੋ ਗਏ।
ਗੁਰਵਿੰਦਰ ਭਾਈ ਆ ਖਾ ਲੈਂਦੇ ਨੂਡਲ
ਮੈਨੂੰ ਤੇ ਕੁਝ ਖਾਣ ਨੂੰ ਹੈਗਾ ਤਾਂ ਬਾਈ ਯਾਰ,
ਨੂਡਲ ਯਾਰ ਮੈਂ
ਨੂਡਲ ਜਿਹੇ ਨੇ।
ਨਿਊਡਲ ਨਿਊਡਲ ਨਹੀਂ ਮੈਂ ਖਾਂਦਾ ਪਿਆ।
ਏ ਸਾਡਾ ਕਾਸ਼ ਹੈ ਹੈ ਕੱਟਾ ਦੇਖ ਕਿਵੇਂ ਖਾਂਦਾ ਨੂਡਲ।
ਉਵੇਂ ਓਏ ਲੱਖੀ, ਉਹ ਨਹੀਂ ਵੀਡੀਓ ਜਿਹੜੀ ਵਾਇਰਲ ਹੋਈ ਸੀ, ਝੱਗ ਨਾ ਪਾ ਮੇਰੇ ਤੇ ਨਾ।
ਮੇਰੇ ਤੇ ਝੱਗ ਜੀ ਨਾ ਪਾ ਦੀ, ਮੂੰਹ ਤੇ ਮਰ ਦੀ।
ਲੱਕੀ ਓਏ, ਅੱਜ ਮੈਂ ਨਹਾਤਾ ਪਤਾ ਕਿੰਨੇ ਦਿਨਾਂ ਤੋਂ?
ਕਿੰਨੇ ਦਿਨਾਂ ਤੋਂ?
ਮੈਂ ਨਹਾਤਾ ਸੀਗਾ darcha, ਨੌ ਦਸ ਦਿਨ ਹੋ ਗਏ ਮੈਨੂੰ ਲੱਗਦਾ। ਅੱਜ ਹੌਲਾ ਹੌਲਾ ਜਿਹਾ ਲੱਗੀ ਜਾਂਦਾ ਸਾਰਾ ਕੁਝ।
ਐਂ ਕਰਦੇ ਆਪਾਂ ਦੋ ਜਣੇ ਜਿਹੜੇ ਨੇ ਉਧਰ ਮੋਟਰਾਂ ਜਾਣ।
ਇਹਦੀ ਜਗ੍ਹਾ 'ਚ ਸਾਰੇ 'ਚ ਘਾਹ ਲੱਗਿਆ ਹੋਵੇ ਤੇ ਪਾਣੀ ਵਾਲਾ ਏਰੀਆ ਥੋੜਾ ਜਿਹਾ ਹੋਰ ਵਧਾਇਆ ਹੋਵੇ, ਹਨਾ, ਫਿਰ ਸੋਹਣਾ ਮਾਹੌਲ ਬਣੇ ਹੋਰ ਵਧੀਆ। ਚੱਲੀਏ ਹੁਣ ਆਪਾਂ ਕੁਝ ਖਾ ਲਈਏ, ਭੁੱਖ ਲੱਗੀ ਹੈ ਨਾ।
ਬਹੁਤ ਭੁੱਖ ਲੱਗੀ ਆ ਬਾਈ।
ਨਹੀਂ ਗਿਆ ਹੋਇਆ ਉਹ ਤੂੰ ਲਗੋੜੇ।
ਉਹ ਮੈਂ ਤਾਂ ਐਂ ਕਹਿੰਦਾ ਸੀ ਵਧੀਆ ਜਿਹਾ ਮੈਂ ਚੱਕ ਲੂੰ।
ਨਾ ਨਾ ਵੀ ਇੱਥੇ ਆਪਾਂ ਵੀ ਲਿਖ ਕੇ ਆਓ ਪੰਜਾਬੀ ਚ। ਉਹ ਵੀਹ ਰੁਪਏ ਲਿਖੇ ਹੋਏ ਉੱਪਰ। ਇਹ ਕੋਈ।
ਤੇਲ ਪਵਾ ਲਓ, ਪਵਾ ਲਓ, ਪਵਾ ਲਓ, ਪਵਾ ਲਓ। ਇਹ ਹੈਗਾ ਜੀ ਪੂਰਾ ਪਦਮ। ਇੱਥੇ ਨਿੱਕੇ ਨਿੱਕੇ ਕਈ ਪਿੰਡ ਵਸੇ ਹੋਏ ਆ। ਉਹ ਜਿਹੜੇ ਮਗਰ ਪਹਾੜਾਂ ਦੀਆਂ ਬੁਕਲਾਂ ਜਿਹੀਆਂ ਦਿਸਦੇ ਨਾ ਘਰ ਆਪਾਂ ਨੂੰ, ਉਹ ਪਿੰਡ ਆ ਸਾਰੇ। ਯਾਰ ਉਹ ਨਿਊਡਲ ਬਰਗਰਾਂ ਨਾਲ ਮੇਰੀ ਮੱਤ ਨਹੀਂ ਮਿਲਦੀ ਗੀ, ਆਪਾਂ ਤਾਂ ਰੋਟੀ ਰੋਟੀ ਖਾਂਦੇ ਆ। ਇਹ ਬਈ ਸਾਡੀ ਕੁੜੀ ਨਵੀਂ ਨਵੀਂ ਪ੍ਰੋਫੈਸਰ ਨਹੀਂ ਬਣੀ ਹੈ ਪੰਜਾਬੀ ਦੀ। ਆਪਾਂ ਫਿਰਦੇ ਹਾਂ ਹੁਣ ਪਦਮ ਦੀ ਮਾਰਕੀਟ ਦੇ ਵਿੱਚ। ਇੱਕ ਤਾਂ ਮੈਂ ਲੈਣੀਆਂ ਚੱਪਲਾਂ, ਇੱਕ ਆਪਾਂ ਲੈਣੀ ਆ ਥਰਮੋਸ ਛੋਟੀ, ਇੱਕ ਲੈਣੀ ਆ ਐਨਕਾਂ ਤੇ ਇੱਕ ਲੈਣਾ ਆਪਾਂ ਡਿਟੋਲ ਜ਼ਖਮ ਧੋਣ ਵਾਸਤੇ। ਮਗਰ ਦੁਕਾਨ ਹੈਗੀ ਆ ਨਾ, ਮੌਕੇ ਤੇ ਖੜੇ ਆਪਾਂ ਤਾਂ ਜਾਵਾਂ ਫਿਰ। ਦੇਖਣਾ ਬ੍ਰਦਰ ਕੀ ਉਧਰ ਉਧਰ ਮੈਂ ਮਾਰਕੀਟ ਚਲੇ ਜਾਵਾਂਗਾ, ਉੱਥੇ ਆ ਜਾਓ। ਆਰਾ ਸਾਨੀ ਝੀਲ ਦੇਖਣ ਤੋਂ ਬਾਅਦ ਹੁਣ ਆਪਾਂ ਚੱਲਦੇ ਹਾਂ ਸ਼ੀਲਾ ਵਾਟਰਫਾਲ ਦੇਖਣ। ਸ਼ੀਲਾ ਪਿੰਡ ਆ, ਉਹ ਵੀ ਪਦਮ ਤੋਂ ਲਗਭਗ ਸੱਤ ਅੱਠ ਕਿਲੋਮੀਟਰ ਵਾਟ ਦੂਰ ਆ। ਉੱਥੇ ਇੱਕ ਵਾਟਰਫਾਲ ਆ ਬਹੁਤ ਸੋਹਣਾ, ਉਹ ਦੇਖਣ ਜਾਂਦੇ ਹਾਂ।
ਪਹੁੰਚ ਗਏ ਜੀ ਆਪਾਂ ਸ਼ੀਲਾ ਵਾਟਰਫਾਲ। ਇਹ ਵਾਟਰਫਾਲ ਮਸ਼ਹੂਰ ਹੈ ਇੱਥੇ ਪਦਮ ਦੇ ਨੇੜੇ ਨੇੜੇ। ਵਾਟਰਫਾਲ ਤੇ ਝੀਲ, ਤੇ ਇੱਕ ਜਿੱਥੇ ਆਪਾਂ ਰੁਕੇ ਹੋਏ ਆ ਉੱਥੇ ਇੱਕ ਪੁਰਾਣੀ ਮੋਨੈਸਟਰੀ ਹੈ। ਤਿੰਨ ਮੁੱਖ ਥਾਵਾਂ ਨੇ ਪਦਮ ਦੇ ਨੇੜੇ ਜਿੱਥੇ ਟੂਰਿਸਟ ਆਉਂਦੇ ਆ।
ਜੱਗੀ ਲਾਇਆ ਮੋਟਰਸਾਈਕਲ ਕਿਵੇਂ ਲੱਗਿਆ? ਅੱਗੇ ਕਿੱਥੇ?
ਪਦਮ ਦੇ ਵਿੱਚ ਇੱਕ ਇਹ ਬਹੁਤ ਉੱਚੇ ਥਾਂ 'ਤੇ ਬਣੀ ਹੋਈ ਮੋਨੈਸਟਰੀ ਆ। ਇੱਥੋਂ ਚਾਰ ਚੁਫੇਰੇ ਨਿਗਾਹ ਜਾਂਦੀ ਹੈ ਬਹੁਤ ਦੂਰ ਤੱਕ, ਤੇ ਆ ਸਾਰੇ ਨਿੱਕੇ ਨਿੱਕੇ ਪਿੰਡ ਵਸੇ ਹੋਏ ਨੇ। ਇਹਦੇ ਚਾਰ ਚੁਫੇਰੇ ਪਹਾੜਾਂ ਦੀ ਇੱਕ ਉੱਚੀ ਕੰਧ ਬਣੀ ਹੋਈ ਆ ਤੇ ਵਿਚਾਲੇ ਇਹ ਪਿੰਡ ਵਸੇ ਹੋਏ ਨੇ ਸਾਰੇ। ਪਦਮ ਪਹੁੰਚ ਗਏ ਆਪਾਂ, ਕੀ ਹੋ ਗਿਆ, ਤੇ ਇੱਥੇ ਰੁਕੇ ਹੋਏ ਆ ਹੋਮ ਸਟੇ ਦੇ ਵਿੱਚ। ਲੱਖੀ ਸਿਫਰ ਦੀ ਤੋੜਨੀ ਬਾਈ ਇਹ।
ਹਾਂਜੀ, ਤੇਰੇ ਨਵੀਂ ਆ।
ਪਹੁੰਚ ਗਏ ਆਪਾਂ ਪਦਮ ਤੇ ਹੁਣ ਆਪਾਂ ਲਿਆ ਹੋਇਆ ਕਮਰੇ, ਕਮਰੇ ਤੇ ਕਮਰਾ ਠਾ ਕਮਰਾ।
ਦੇਖ ਲਿਆ ਇਕੱਠੀ ਕਿਵੇਂ ਹੋਊਗੀ? ਦੇਖ ਲਿਆ ਇਕੱਠੀ ਕਿਵੇਂ ਹੋਊ?
ਉਹ ਭਰਾਵਾ ਕਿਉਂ ਤੋੜਦਾ, ਮਿਹਨਤ ਵਾਲੀ ਗੱਲ ਹੀ ਵੀਰੇ, ਮੈਨੂੰ ਫਿਰ ਰਾਹ 'ਚ ਕਿਤੋਂ ਨਹੀਂ ਮਿਲਣੀ। ਗੰਢੇ ਪੈ ਤਾਂ ਇਹਨਾਂ ਨੂੰ ਦੇ ਦਿਓ ਕਿ ਯਾਰ, ਇੱਥੇ ਵਰਤ ਲੈਣਗੇ ਇਹ। ਆਪਣੇ ਇਸ ਬਲੌਗ ਦੀ ਇੱਥੇ ਹੋਣ ਲੱਗੀ ਹੈ ਸਮਾਪਤੀ। ਹਜੇ ਦਿਨ ਵਾਹਵਾ ਖੜਾ। ਅਸੀਂ ਪਦਮ ਪਹੁੰਚ ਗਏ ਹਾਂ ਤੇ ਹੁਣ ਕੱਲ੍ਹ ਨੂੰ ਤੇ ਪਰਸੋਂ ਦੋ ਦਿਨ ਆਪਾਂ ਪਦਮ ਘੁੰਮਾਂਗੇ। ਇਹ ਸੱਜਣ ਮਿੱਤਰ ਆਪਣੇ ਨਾਲ ਹੀ ਰਹਿਣਗੇ ਸਾਰੇ ਜਣੇ ਜਿਹੜੇ ਆਏ ਹੋਏ ਆ। ਹੁਣ ਅਸੀਂ ਸੱਤ ਅੱਠ ਜਣੇ ਇਕੱਠੇ ਹੋ ਗਏ ਹਾਂ।
ਤੇ ਫਿਰ ਉਸ ਤੋਂ ਬਾਅਦ ਫਿਰ ਆਪਣਾ ਪੈਦਲ ਸਫ਼ਰ ਸ਼ੁਰੂ ਹੋਊਗਾ। ਮੈਂ ਸਫ਼ਰ ਨੂੰ ਥੋੜ੍ਹੇ ਥੋੜ੍ਹੇ ਭਾਗਾਂ 'ਚ ਵੰਡਿਆ ਹੋਇਆ ਸੀ, ਜਿਵੇਂ ਮਨਾਲੀ ਤੋਂ ਚੱਲ ਕੇ ਪਦਮ, ਪਦਮ ਸ਼ਹਿਰ ਆ, ਇੱਥੇ ਦੋ ਤਿੰਨ ਦਿਨ ਦਾ ਸਟੇ ਕਰਾਂਗੇ। ਹੁਣ ਪਦਮ ਤੋਂ ਬਾਅਦ ਆਪਣਾ ਅਗਲਾ ਸਟੇ ਵੱਡਾ ਹੋਊਗਾ ਜਿਹੜਾ, ਉਹ ਕਾਰਗਿਲ ਹੋਊਗਾ, ਫਿਰ ਬਟਾਲਿਕ ਤੇ ਲੇਹ। ਹੌਲੀ ਹੌਲੀ ਤੁਰਦੇ ਹਾਂ ਆਪਾਂ, ਲੇਹ ਤੋਂ ਫਿਰ ਪੈਂਗੋਂਗ, ਹਾਨਲੇ, ਸੋਮਰਾਰੀ ਹੁੰਦੇ ਵਾਪਸ ਮਨਾਲੀ ਪਹੁੰਚਾਂਗੇ। ਪੂਰਾ ਬਲੌਗ ਦੇਖਣ ਦੇ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।